ਜਿਵੇਂ ਉਹਨੇ ਲਿਖਿਆ ਵਿਕਟਰ ਹਿਊਗੋ ਨੇ, ਉਹ ਕਹਿੰਦਾ ਵੀ ਜਿਹੜੀ ਜੀਨੀਅਸ ਆ, ਇਹ ਦੁਸ਼ਮਣ ਨੂੰ ਸੱਦਾ ਦਿੰਦੀ ਆ। It is a call to the enemies. ਜਿਹੜਾ ਦੋਸਤੋਵਸਕੀ ਦਾ ਸਭ ਤੋਂ ਵੱਡਾ ਵਰਲਡ ਦਾ ਨਾਵਲ ਆ, ਜਿਹਨੂੰ ਹਰਿੰਦਰ ਦੁਨੀਆ 'ਚ ਐਪਿਕ ਨੂੰ ਵੀ ਪਹਿਲੇ ਨੰਬਰ ਤੇ ਮੰਨਦਾ, ਬ੍ਰਦਰਸ ਕਰਾਮਾਜ਼ੋਫ, ਉਹ ਆਇਨਸਟਾਈਨ ਨੇ ਪੜ੍ਹਿਆ। ਆਇਨਸਟਾਈਨ ਨੇ ਉਹਦੇ ਉੱਤੇ ਇਹ ਲਿਖਿਆ ਕਿ ਜਿੰਨੀ ਵੀ ਵਿਗਿਆਨ ਆ, ਕਹਿੰਦਾ ਉਹਦੇ ਨਾਲੋਂ ਸਭ ਤੋਂ ਵੱਧ ਮੈਨੂੰ ਇਹਦੇ ਚੋਂ ਮਿਲਿਆ, ਪ੍ਰਾਪਤ ਹੋਇਆ। ਕਹਿੰਦਾ Dostoevsky gives me more than any scientific thinking does. ਉਹ ਜਾਣੀ ਇਹਦੀ ਉਹ ਚੀਜ਼ ਦੇ ਮੂਹਰੇ ਸਿਰ ਝੁਕਾਉਂਦਾ ਜਿਹਦੀ ਵਿਗਿਆਨ ਸੇਵਾ ਕਰ ਸਕਦੀ ਆ, ਪਰ ਵਿਗਿਆਨ ਉਹ ਤੋਂ ਵੱਡਾ ਦਾਅਵਾ ਨਹੀਂ ਕਰ ਸਕਦੀ। ਇਹ ਉਹਦਾ ਖਿਆਲ ਆ। ਹੁਣ ਉਹਦੇ ਵਿੱਚ ਸੇਂਟ ਜੋਸੀਮਾ ਸੰਤ ਆ, ਉਹ ਇੱਕ ਕ੍ਰਿਸਚਨ, ਉਹ ਬਹੁਤ ਗ੍ਰੇਟ ਮੈਨ ਆ। ਜਦੋਂ ਉਹਦੇ ਕੋਲ ਕੋਈ ਬੰਦਾ ਆਉਂਦਾ, ਮਾਵਾਂ ਆਉਂਦੀਆਂ ਨੇ ਬੱਚਿਆਂ ਵਾਲੀਆਂ, ਕੋਈ ਰੋਗੀ ਆਉਂਦਾ, ਜਿਵੇਂ ਮਹਾਤਮਾ ਈਸਾ ਕੋਲੇ ਆਉਂਦੇ ਸੀ, ਉਹ ਉਹਨਾਂ ਨੂੰ ਬਲੈਸ ਕਰਦਾ, ਬਲੈਸਿੰਗ ਸਾਰਿਆਂ ਤੇ। ਤੇ ਜਦੋਂ ਉਹਦੀ ਡੈਥ ਹੁੰਦੀ ਹੈ, ਉਹਦੇ ਖਿਲਾਫ ਵੀ ਬੜੇ ਨੇ, ਬਹੁਤ ਬੰਦੇ ਨੇ। ਉਹ ਕਹਿੰਦਾ ਦੁਸ਼ਮਣ ਵੀ ਵਿੱਚੋਂ ਹੀ ਪੈਦਾ ਹੋ ਜਾਂਦਾ, ਨਾਲ ਹੀ ਪੈਦਾ ਹੁੰਦਾ ਪੈਰਲਲੀ ਉਹਦੇ ਵਿੱਚੋਂ ਹੀ। ਈਵਨ ਗੁਰੂਆਂ ਦੇ ਬੱਚੇ ਹੀ, ਪੰਜਵੇਂ ਗੁਰੂ ਦਾ ਭਰਾ ਦੁਸ਼ਮਣ ਸੀ। ਦੁਸ਼ਮਣ ਪੈਦਾ ਕਰਦੀ ਹੈ ਜੀਨੀਅਸ ਵੀ, ਪ੍ਰੋਫਿਟ ਵੀ। ਜਿਹੜਾ ਪੋਇਟ ਆ, ਪੋਇਟ ਲਿਖਤ 'ਚ ਜੀਨੀਅਸ ਹੁੰਦਾ, ਲਿਖਤ ਦੇ ਵਿੱਚ। ਜਿਵੇਂ ਸੀ ਜੀ ਜੁੰਗ ਮਨੋਵਿਗਿਆਨਕ ਬਹੁਤ ਵੱਡਾ, ਉਹ ਕਹਿੰਦਾ ਜਿਹੜਾ ਜੀਨੀਅਸ ਬੰਦਾ ਉਹ ਲਿਖਤ 'ਚ ਕਲੈਕਟਿਵ ਮੈਨ ਹੁੰਦਾ, ਇੱਕ ਲੱਖਾਂ ਬੰਦਿਆਂ ਦਾ ਇੱਕ ਬੰਦਾ ਹੁੰਦਾ, ਉਹ ਲਿਖਤ 'ਚ ਗ੍ਰੇਟ ਆ ਬਹੁਤ।